ਅਗਰ ਕੋਈ ਪ੍ਰਭੂ ਤੱਕ ਨਹੀਂ ਪਹੁੰਚ ਸਕਿਆ, ਰਸ ਨਹੀਂ ਮਾਣ ਸਕਿਆ, ਐਸਾ ਹੋਵੇਗਾ ਸੰਗਤ ਤੋਂ ਟੁੱਟ ਗਿਆ ਹੋਵੇਗਾ, ਗੁਰੂ ਦੀ ਸੰਗਤ ਤੋਂ ਟੁੱਟ ਗਿਆ ਹੋਵੇਗਾ। ਇੱਕ ਬੂੰਦ ਨੂੰ ਹੋਰ ਬੂੰਦਾਂ ਦਾ ਆਸਰਾ ਚਾਹੀਦਾ ਹੈ। ਸਤਸੰਗੀਆਂ ਦੇ ਚੋਂ ਕਿਧਰੇ ਇੱਕ ਅੱਧ ਵੀ ਸਤਸੰਗੀ ਜੁੜਿਆ ਹੋਇਆ ਹੋਵੇ, ਉਹ ਬਥੇਰਿਆਂ ਨੂੰ ਮੁਤਾਸਰ ਕਰਦਾ ਹੈ। ਸਿਰਫ ਐਸਾ ਹੀ ਨਹੀਂ ਕਿ ਕੁਝ ਰੋਗ ਛੂਤ ਦੀਆਂ ਬਿਮਾਰੀਆਂ ਆਉਂਦੀਆਂ ਨੇ, ਇੱਕ ਤੋਂ ਦੂਜੇ ਨੂੰ ਲੱਗਦੀਆਂ ਨੇ। ਪ੍ਰੇਮ, ਰਸ, ਆਨੰਦ, ਯਕੀਨ ਜਾਣੋ ਇਹ ਇੱਕ ਐਸੀ ਤੰਦਰੁਸਤੀ ਹੈ ਕਿ ਇੱਕ ਤੋਂ ਦੂਜੇ ਨੂੰ ਬਕਾਇਦਾ ਜੋ ਹੈ ਪ੍ਰਾਪਤ ਹੁੰਦੀ ਹੈ। ਇੱਕੋ ਹੀ ਫੁੱਲ ਸੁਗੰਧਿਤ ਖਿੜ ਪਏ ਤੋ ਜਿਹੜੇ ਨੇੜੇ ਲੰਘਣਗੇ ਮੁਅੱਤਰ ਤੇ ਹੋਣਗੇ। ਇੱਕੋ ਹੀ ਰਸਤੇ 'ਚ ਦੀਵਾ ਜਲ ਪਏ, ਜਿਹੜਾ ਲੰਘੇਗਾ ਰੋਸ਼ਨੀ ਤੇ ਮਿਲੇਗੀ। ਧਰਮ ਇਹੀ ਕਹਿੰਦਾ ਹੈ, ਤੂੰ ਆਪਣੇ ਹਿਰਦੇ ਦਾ ਦੀਵਾ ਬਾਲ, ਦੂਜਿਆਂ ਨੂੰ ਵੀ ਚਾਨਣਾ ਮਿਲੇਗਾ, ਤੈਨੂੰ ਤੇ ਮਿਲਣਾ ਹੀ ਹੈ। ਤੋ ਇੱਕ ਬੂੰਦ ਨੂੰ ਕਈ ਬੂੰਦਾਂ ਦਾ ਸਹਾਰਾ ਚਾਹੀਦਾ ਹੈ, ਨਹੀਂ ਤੇ ਰਹਿ ਜਾਏਗੀ। ਕੋਈ ਨਹੀਂ ਪਹੁੰਚ ਸਕਿਆ, ਪਦਾਰਥਾਂ ਨੇ ਆਪਣੇ ਵਿੱਚ ਜਜ਼ਬ ਕਰ ਦਿੱਤਾ ਹੈ। ਕੋਈ ਨਹੀਂ ਪਹੁੰਚ ਸਕਿਆ, ਦੁੱਖਾਂ ਨੇ ਸੁਕਾ ਦਿੱਤਾ ਹੈ। ਕੋਈ ਨਹੀਂ ਪਹੁੰਚ ਸਕਿਆ, ਸਤਸੰਗੀਆਂ ਦਾ ਸਹਾਰਾ ਨਹੀਂ ਮਿਲਿਆ। ਸਾਹਿਬ ਇੱਥੇ ਫਰਮਾਨ ਕਰਦੇ ਨੇ, ਸਾਧੂ ਦੀ ਸੰਗਤ ਵਿੱਚ ਬੈਠ ਕੇ, ਭਾਵ ਗੁਰੂ ਦੀ ਸੰਗਤ ਵਿੱਚ ਬੈਠ ਕੇ ਜੋ ਪਰਮਾਤਮਾ ਦਾ ਨਾਮ ਨਹੀਂ ਜਪਦੇ, ਉਹਨਾਂ ਦੀ ਆਲੇ ਦੁਆਲੇ ਬਸ ਖੇਹ ਹੀ ਉੱਡਦੀ ਹੈ, ਬੇਪਤੀ ਆਉਂਦੀ ਹੈ, ਥਾਂ ਥਾਂ ਤੇ ਅਪਮਾਨਿਤ ਆਉਂਦੇ ਨੇ, ਥਾਂ ਥਾਂ ਦੀਆਂ ਐਸੀਆਂ ਘਟਨਾਵਾਂ ਘਟ ਜਾਂਦੀਆਂ ਨੇ ਜਿਹਦੇ ਨਾਲ ਮਾਨ ਸਨਮਾਨ ਨੂੰ ਸੱਟ ਵੱਜਦੀ ਹੈ, ਚੋਟ ਵੱਜਦੀ ਹੈ। ਲੜੀਵਾਰ ਇਹ ਆਪ ਸਰਵਨ ਕਰੋ, ਫਿਰ ਕੁਝ ਵਿਚਾਰਾਂ ਆਪ ਜੀ ਦੇ ਸਾਹਮਣੇ ਹੋਰ ਰੱਖਾਂਗੇ। ਹਾਂਜੀ।
ਸ਼ਲੋਕ ਮਹੱਲਾ ਪੰਜਵਾਂ। ਹਰ ਨਾਮ ਨ ਸਿਮਰਹਿ ਸਾਧ ਸੰਗ, ਤੈ ਤਨ ਉੱਡੈ ਖੇਹ।
ਗੁਰੂ ਦੀ ਸੰਗਤ ਵਿੱਚ ਬੈਠ ਕੇ ਜੋ ਪ੍ਰਭੂ ਦਾ ਨਾਮ ਨਹੀਂ ਜਪਦੇ, ਬਸ ਉਹਨਾਂ ਦੀ ਤੇ ਖਾਕ ਉੱਡਦੀ ਹੈ, ਉਹਨਾਂ ਦੀ ਤੇ ਮਿੱਟੀ ਉੱਡਦੀ ਹੈ। ਇਹ ਮਿੱਟੀ ਦਾ ਪੁਤਲਾ ਇੰਜ ਜਿਵੇਂ ਖਾਕ ਉੱਡ ਰਹੀ ਹੈ, ਬੇਪੱਤੀ ਹੋ ਰਹੀ ਹੈ। ਹਾਂਜੀ।
ਜਿਨ ਕੀਤੀ ਤਿਸੈ ਨ ਜਾਣਈ, ਨਾਨਕ ਫਿੱਟ ਅਲੂਣੀ ਦੇਹ।
ਇਹ ਦੇਹੀ ਜਿਸਨੇ ਕੀਤੀ, ਇਹ ਦੇਹੀ ਜਿਸਨੇ ਬਣਾਈ, ਉਸ ਨੂੰ ਨਹੀਂ ਜਾਣਿਆ, ਉਹਨੂੰ ਜੋ ਹੈ ਨਹੀਂ ਸਮਝਿਆ। ਦੇਹੀ ਸਾਨੂੰ ਦਾਨ ਦੇ ਚ ਮਿਲੀ ਹੈ, ਇੱਕ ਇੱਕ ਅੰਗ ਸਾਨੂੰ ਦਾਨ ਦੇ ਚ ਮਿਲਿਆ। ਇਹ ਹੱਥ ਦਾਨ ਦੇ ਚ ਮਿਲੇ ਨੇ, ਇਹ ਪੈਰ ਦਾਨ ਦੇ ਚ ਮਿਲੇ ਨੇ, ਇਹ ਰਸਨਾ ਸਾਨੂੰ ਦਾਨ ਦੇ ਚ ਮਿਲੀ ਹੈ, ਇਹ ਅੱਖਾਂ, ਇਹ ਦਿਲ ਦਿਮਾਗ ਸਾਨੂੰ ਦਾਨ ਦੇ ਚ ਮਿਲਿਆ ਪਰਮਾਤਮਾ ਵੱਲੋਂ। ਸੂਰਜ ਦਾ ਚਾਨਣਾ ਸਾਨੂੰ ਦਾਨ ਦੇ ਚ ਮਿਲਿਆ, ਵਗਦੀ ਹੋਈ ਪਵਨ ਸਾਨੂੰ ਦਾਨ ਦੇ ਚ ਮਿਲੀ ਹੈ। ਇਤਨੀ ਵੱਡੀ ਇਹ ਸੌਗਾਤ ਜਿਹੜੀ ਹੈ, ਇਹ ਸਾਨੂੰ ਦਾਨ ਦੇ ਚ ਮਿਲੀ ਹੈ।
ਇਸ ਦ੍ਰਿਸ਼ਟੀ 'ਚ ਪਰਮਾਤਮਾ ਦੇ ਸਾਹਮਣੇ ਹਰ ਮਨੁੱਖ ਮੰਗਤਾ ਹੈ, ਭਿਖਾਰੀ ਹੈ। ਇਹ ਵੀ ਮੈਂ ਅਰਜ਼ ਕਰਾਂ, ਜੋ ਚੀਜ਼ ਮਨੁੱਖ ਨੇ ਖੁਦ ਬਣਾਈ ਹੋਵੇ ਜਾਂ ਬਾਜ਼ਾਰੋਂ ਖਰੀਦੀ ਹੋਵੇ, ਚਲੋ ਉਸ ਤੇ ਅਗਰ ਇਹ ਦਾਅਵਾ ਕਰੇ ਮੇਰੀ ਹੈ, ਗੱਲ ਸਮਝਦੇ ਚ ਆਉਂਦੀ ਹੈ। ਦੇਹੀ ਨਾ ਇਸਨੇ ਬਣਾਈ ਨਾ ਖਰੀਦੀ, ਇਹ ਹੱਥ ਨਾ ਇਸਨੇ ਬਣਾਏ ਨਾ ਖਰੀਦੇ, ਤੋ ਇਸ ਦੇ ਕਿਸ ਤਰ੍ਹਾਂ ਹੋ ਗਏ? ਇਹ ਤੇ ਕਿਸੇ ਦੇ ਦਿੱਤੇ ਹੋਏ ਨੇ। ਹਾਂ, ਪਲਾਸਟਿਕ ਜਾਂ ਲੱਕੜ ਦੇ ਹੱਥ ਜ਼ਰੂਰ ਮਿਲ ਜਾਂਦੇ ਨੇ ਬਾਜ਼ਾਰਾਂ 'ਚ, ਪਰ ਇਹ ਨਹੀਂ। ਪੱਥਰ ਦੀਆਂ ਅੱਖਾਂ ਜ਼ਰੂਰ ਮਿਲ ਜਾਂਦੀਆਂ ਨੇ, ਇਹ ਨਹੀਂ ਮਿਲਦੇ। ਪਲਾਸਟਿਕ ਜਾਂ ਪੱਥਰ ਦੇ ਦੰਦ ਮਿਲ ਜਾਂਦੇ ਨੇ ਬਾਜ਼ਾਰ ਮੁੱਲ, ਇਹ ਦੰਦ ਤੇ ਦਾਨ ਦੇ 'ਚ ਮਿਲੇ ਨੇ। ਨਕਲੀ ਲੱਤਾਂ ਪਲਾਸਟਿਕ ਦੀਆਂ ਜਾਂ ਲੱਕੜ ਦੀਆਂ ਬਾਜ਼ਾਰ ਦੇ 'ਚ ਮਿਲ ਜਾਂਦੀਆਂ ਨੇ, ਵਿਸਾਖੀਆਂ ਮਿਲ ਜਾਂਦੀਆਂ ਨੇ, ਇਹ ਲੱਤਾਂ ਸਾਨੂੰ ਦਾਨ ਦੇ 'ਚ ਮਿਲੀਆਂ ਨੇ। ਤਨ ਦਾਨ ਦੇ 'ਚ ਮਿਲਿਆ, ਮਨ ਦਾਨ ਦੇ 'ਚ ਮਿਲਿਆ, ਤੇ ਤਨ ਤੇ ਮਨ ਦੇ ਆਸਰੇ ਤੇ ਅਗਰ ਤੂੰ ਕੋਈ ਧਨ ਕਮਾਇਆ ਤਾਂ ਉਹ ਵੀ ਤੇਰਾ ਕਿਸ ਤਰ੍ਹਾਂ ਹੋਇਆ? ਤਨ ਕਰਕੇ ਕਮਾਇਆ ਨਾ, ਮਨ ਕਰਕੇ ਕਮਾਇਆ, ਤੇ ਤਨ ਤੇ ਮਨ ਤੈਨੂੰ ਦਾਨ ਦੇ 'ਚ ਮਿਲਿਆ। ਜੋ ਕੁਝ ਵੀ ਤੇਰੇ ਕੋਲ ਹੈ, ਇਹ ਪ੍ਰਮਾਤਮਾ ਦਾ ਦਿੱਤਾ ਹੋਇਆ ਦਾਨ ਹੈ। ਇਸ ਵਾਸਤੇ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਮਨ ਤਨ ਤੇਰਾ ਧਨ ਵੀ ਤੇਰਾ, ਤੂੰ ਠਾਕੁਰ ਸੁਆਮੀ ਪ੍ਰਭ ਮੇਰਾ। ਤੋ ਜਿਸ ਨੇ ਇਹ ਕੀਤੀ ਹੈ ਦੇਹੀ, ਜਿਸ ਨੇ ਇਹ ਬਣਾਈ ਹੈ ਦੇਹੀ, ਉਸ ਨੂੰ ਜਾਣਿਆ ਹੀ ਨਹੀਂ, ਉਸ ਦਾ ਧੰਨਵਾਦ ਕੀਤਾ ਹੀ ਨਹੀਂ। ਤੇ ਸਾਹਿਬ ਕਹਿੰਦੇ ਨੇ ਅਲੂਣੀ ਦੇ ਰਸ ਤੋਂ ਬਿਨਾਂ ਘੁੰਮ ਰਿਹਾ। ਕੋਈ ਕਿਤਨੀਆਂ ਹੀ ਸਾਗ ਸਬਜ਼ੀਆਂ ਬਣਾ ਲਵੇ ਪਰ ਲੂਣ ਨਾ ਪਾਵੇ ਤੋ ਸਭ ਬੇਰਸਾ। ਲੂਣ ਨੂੰ ਨਿਹੰਗ ਸਿੰਘ ਕਹਿੰਦੇ ਨੇ ਸਰਬ ਰਸ, ਜਿਸ ਦੇ ਚ ਪਾਈਏ ਰਸ ਬਣ ਜਾਂਦੇ, ਤੇ ਨਾ ਪਾਈਏ ਤੇ ਦਾਲ ਬੇਰਸੀ, ਸਬਜ਼ੀ ਬੇਰਸੀ। ਲੂਣ ਸਰਬ ਰਸ। ਮਨੁੱਖ ਕਿਤਨਾ ਵੀ ਕੁਛ ਕਰੇ ਪਰ ਰੱਬੀ ਪ੍ਰੇਮ ਤੋਂ ਬਿਨਾ ਸਭ ਬੇਰਸਾ ਹੈ। ਗੁਣ ਏਤੋ ਬ੍ਰਿੰਦ ਬਰਾਤ ਜਨਾਵਰ, ਏਕ ਬੈਰਾਗ ਬਿਨਾ ਸਭ ਫੀਕੇ। ਰਾਜਯੋਗੀ ਭਰਤਰੀ। ਭਰਤਰੀ ਕਹਿੰਦੇ ਨੇ ਤੂੰ ਕਿਤਨਾ ਵੀ ਕੁਛ ਕਰ, ਰੱਬੀ ਪਿਆਰ ਤੋਂ ਬਿਨਾ, ਰੱਬੀ ਬੈਰਾਗ ਤੋਂ ਬਿਨਾ ਸਭ ਫਿੱਕਾ ਹੈ। ਜਿਵੇਂ ਲੂਣ ਨਹੀਂ ਪਾਇਆ, ਸਭ ਬੇਰਸ ਹੈ, ਕੋਈ ਰਸ ਨਹੀਂ ਰਹੇਗਾ।
ਕਹਿੰਦੇ ਨੇ ਪਿਆਰ ਧਾਰਮਿਕ ਕਰਮਾਂ ਵਿੱਚ ਵੀ ਰਸ ਪਾ ਦਿੰਦਾ ਹੈ, ਪਿਆਰ ਸੰਸਾਰਿਕ ਕਰਮਾਂ ਵਿੱਚ ਵੀ ਰਸ ਪਾ ਦਿੰਦਾ ਹੈ। ਇਹਨੂੰ ਕੱਢ ਦਈਏ, ਸਭ ਕੁਝ ਬੇਰਸਾ ਹੋ ਜਾਂਦਾ ਹੈ। ਪਿਆਰ ਤੋਂ ਬਿਨਾਂ ਅਗਰ ਕੋਈ ਸੇਵਾ ਕਰ ਰਿਹਾ ਹੈ, ਰਸ ਨਹੀਂ ਹੈ। ਪਿਆਰ ਤੋਂ ਬਿਨਾਂ ਕੋਈ ਬਾਣੀ ਪੜ੍ਹ ਰਿਹਾ ਹੈ, ਰਸ ਨਹੀਂ ਹੈ। ਪਿਆਰ ਤੋਂ ਬਿਨਾਂ ਕੋਈ ਕੀਰਤਨ ਕਰ ਰਿਹਾ ਹੈ, ਸੁਣ ਰਿਹਾ ਹੈ, ਰਸ ਨਹੀਂ ਹੈ। ਔਰ ਪਿਆਰ ਤੋਂ ਬਿਨਾਂ ਕੋਈ ਦਾਨ ਕਰ ਰਿਹਾ ਹੈ, ਇਹ ਤੇ ਇੰਜ ਹੈ, ਇਹ ਉਹ ਸਬਜ਼ੀਆਂ ਨੇ ਜਿਨ੍ਹਾਂ 'ਚ ਲੂਣ ਪਾਇਆ ਹੀ ਨਹੀਂ ਗਿਆ, ਸਭ ਬੇਰਸਾ। ਤੇ ਕਹਿੰਦੇ ਨੇ ਬੇਰਸੇ ਕਰਮ, ਇਹਨਾਂ ਦੀ ਯਾਤਰਾ ਬਹੁਤ ਲੰਬੀ ਨਹੀਂ ਹੁੰਦੀ, ਬਹੁਤ ਲੰਬੇ ਸਮੇਂ ਤੱਕ ਮਨੁੱਖ ਨਹੀਂ ਕਰ ਸਕਦਾ। ਬੇਰਸਾ ਕੀਰਤਨ ਬਹੁਤ ਦਿਨ ਤੱਕ ਮਨੁੱਖ ਨਹੀਂ ਸੁਣ ਸਕੇਗਾ, ਆਖਿਰ ਛੋੜ ਦੇਗਾ। ਬੇਰਸੀ ਸੇਵਾ ਲੰਬੇ ਸਮੇਂ ਤੱਕ ਮਨੁੱਖ ਨਹੀਂ ਕਰ ਸਕਦਾ, ਆਖਿਰ ਛੋੜ ਦੇਗਾ। ਔਰ ਇਸੇ ਤਰੀਕੇ ਨਾਲ ਬੇਰਸਾ ਦਾਨ, ਬੇਰਸਾ ਗਿਆਨ, ਇਹਦੀ ਯਾਤਰਾ ਬਹੁਤ ਲੰਬੀ ਨਹੀਂ ਹੁੰਦੀ। ਜਿਹੜੇ ਜਿਹੜੇ ਛੋੜ ਦਿੰਦੇ ਨੇ ਸਤਸੰਗ, ਸੇਵਾ, ਕਾਰਨ ਕੀ? ਰਸ ਨਹੀਂ ਆਇਆ। ਰਸ ਤੇ ਕਿਧਰੇ ਮਾੜਾ ਜਿਹਾ ਵੀ, ਨਿਮਖ ਜਿਹਾ ਵੀ ਆ ਜਾਂਦਾ, ਫਿਰ ਤੇ ਯਾਤਰਾ ਦੀ ਤੀਕਸ਼ਣਤਾ ਆ ਜਾਣੀ ਸੀ, ਚਾਲ ਦੇ ਵਿੱਚ ਤੇਜ਼ੀ ਆ ਜਾਣੀ ਸੀ। ਨਿਰਾਸ਼ਾ ਪੈਦਾ ਹੋ ਗਈ ਹੈ ਬੇਰਸੀ ਕਰਕੇ। ਸਾਹਿਬ ਆਪ ਵੀ ਕਹਿੰਦੇ ਨੇ, ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦੇਸੰਤਰ ਮੈਂ ਸਗਲੇ ਜਾਗੇ। ਕਈ ਡੇਰਿਆਂ 'ਚ ਗਏ, ਕਾਫੀ ਸਤਸੰਗ ਕੀਤਾ, ਕਾਫੀ ਸੇਵਾ ਦਾਨ ਪੁੰਨ ਕੀਤਾ ਹੈ, ਰਸ ਤੇ ਮਿਲਿਆ ਨਾ, ਨਿਰਾਸ਼ਾ ਪੈਦਾ ਹੋ ਗਈ, ਪਤਾ ਨਹੀਂ ਰਸ ਹੈ ਵੀ ਸਹੀ ਕਿ ਨਹੀਂ। ਬੇਰਸਾ ਕਰਮ ਬਹੁਤ ਲੰਬੇ ਸਮੇਂ ਤੱਕ ਨਹੀਂ ਕੀਤਾ ਜਾ ਸਕਦਾ, ਇਤਨੀ ਮੈਂ ਅਰਜ਼ ਕਰਾਂ। ਬੜੇ ਚੋਟੀ ਦੇ ਸਤਸੰਗੀ ਵੀ ਮੈਂ ਦੇਖੇ ਨੇ ਗੁਰਦੁਆਰਾ ਛੋੜ ਗਏ ਨੇ, ਰੋਜ਼ ਦੇ ਸਤਸੰਗੀ ਵੀ ਦੇਖੇ ਨੇ ਕਥਾ ਕੀਰਤਨ ਛੋੜ ਗਏ ਨੇ। ਕਾਰਨ ਨਹੀਂ ਬਣਿਆ ਰਸ, ਨਹੀਂ ਆਇਆ ਸਵਾਦ। ਬੇਰਸਾ ਸਤਸੰਗ, ਬੇਰਸੀ ਕਰਮ ਕਾਂਡ ਦੀ ਕਿਰਿਆ, ਇਹਦੀ ਯਾਤਰਾ ਬੜੀ ਲੰਬੀ ਨਹੀਂ ਆਉਂਦੀ, ਨਿਰਾਸ਼ਾ ਪੈਦਾ ਹੁੰਦੀ ਹੈ। ਤੇ ਜਦ ਨਿਰਾਸ਼ਾ ਜੁੜ ਜਾਏ ਤਾਂ ਕਰਮਾਂ ਦੇ ਵਿੱਚ ਗਤੀ ਮੰਦੀ ਪੈ ਜਾਂਦੀ ਔਰ ਇੱਕ ਦਿਨ ਕਰਮ ਰੁਕ ਜਾਂਦੇ ਨੇ। ਕਰਮਾਂ ਨੂੰ ਤਾਕਤ ਦਿੰਦੀ ਹੈ ਆਸਾ ਤੇ ਰਸ। ਤੇ ਜੇ ਨਿਰਾਸ਼ਾ ਪੈਦਾ ਹੋ ਗਈ ਹੈ ਬੇਰਸੀ ਦੇ ਕਾਰਨ ਕਰਕੇ, ਕਰਮ ਕਿੰਨੇ ਦੇਰ ਤੱਕ ਚੱਲਣਗੇ? ਇਹ ਥੋੜੀ ਦੂਰ ਤੱਕ ਹੀ ਜਾ ਸਕਦੇ ਨੇ। ਇਹਨਾਂ ਕਰਮਾਂ ਦੀ ਲੰਬੀ ਯਾਤਰਾ ਨਹੀਂ ਹੋਵੇਗੀ, ਚਾਹੇ ਉਹ ਕਰਮ ਸੇਵਾ ਹੈ, ਦਾਨ ਹੈ, ਪੁੰਨ ਹੈ, ਸਰੋਤ ਹੈ, ਪਾਠ ਹੈ, ਇਹ ਯਾਤਰਾ ਲੰਬੀ ਨਹੀਂ ਹੋਵੇਗੀ ਕਿਉਂਕਿ ਬੇਰਸੀ ਪੈਦਾ ਹੋ ਗਈ।
ਇਸਲਾਮ ਦੇ ਸੂਫੀ ਫਕੀਰ ਹੋਏ ਨੇ ਅਮੀਰ ਖੁਸਰੋ। ਉਹ ਕਹਿੰਦੇ ਨੇ, ਖੁਦਾ ਹੁਣ ਤੇ ਤੇਰੇ ਅੱਗੋਂ ਪ੍ਰਾਰਥਨਾ ਕਰਨ ਨੂੰ ਵੀ ਜੀ ਨਹੀਂ ਕਰਦਾ, ਅਰਦਾਸ ਕਰਨ ਨੂੰ ਵੀ ਜੀ ਨਹੀਂ ਕਰਦਾ। उठते नहीं हैं अब तो दुआ के लिए भी हाथ, इस कदर ना उम्मीद हूं परवरदिगार से। ਕਹਿੰਦਾ ਖੁਦਾ ਇੰਜ ਤੇਰੇ ਅੱਗੋਂ ਹੱਥ ਫੈਲਾਵਾਂ, ਜੋਦੜੀ ਕਰਾਂ, ਅਰਦਾਸ ਕਰਾਂ, ਹੁਣ ਤੇ ਇਤਨੀ ਤਮੰਨਾ ਵੀ ਨਹੀਂ ਰਹੀ, ਨਿਰਾਸ਼ ਹੋ ਗਿਆ, ਪਤਾ ਨਹੀਂ ਤੂੰ ਹੈ ਵੀ ਕਿ ਨਹੀਂ। ਤਾਂ ਮੈਂ ਫਿਰ ਅਰਜ਼ ਕਰਾਂ, ਬੇਰਸੇ ਕਰਮ ਇਹਨਾਂ ਦੀ ਯਾਤਰਾ ਬਹੁਤ ਲੰਬੀ ਨਹੀਂ ਹੁੰਦੀ। ਰਸ ਕਰਮਾਂ ਨੂੰ ਗਤੀ ਦੇ ਦਿੰਦੇ ਨੇ। ਤੋ ਸਾਹਿਬ ਕਹਿੰਦੇ ਨੇ ਫਿੱਟ ਅਲੂਣੀ ਦੇਹ, ਜਿਹੜੀ ਨਾਮ ਤੋਂ ਬਿਨਾਂ ਹੈ, ਸਿਮਰਨ ਤੋਂ ਬਿਨਾਂ ਹੈ, ਗੁਰਸੰਗਤ ਤੋਂ ਬਿਨਾਂ ਹੈ, ਸਾਹਿਬ ਕਹਿੰਦੇ ਨੇ ਉਹ ਦੇਹੀ ਅਲੂਣੀ ਹੈ, ਭਾਵ ਉਸਦੇ ਜਿਤਨੇ ਵੀ ਕਰਮ ਨੇ ਰਸ ਹੈ ਕੋਈ ਨਹੀਂ। ਜੋ ਕੁਛ ਇਹ ਕਰ ਰਿਹਾ ਹੈ ਸਵਾਦ ਤੇ ਹੈ ਨਹੀਂ, ਜੀਵਨ ਅਲੂਣਾ ਹੈ, ਜ਼ਿੰਦਗੀ ਅਲੂਣੀ ਹੈ। ਹਾਂਜੀ,
ਮਹੱਲਾ ਪੰਜਵਾਂ। ਘਟ ਵਸਹਿ ਚਰਨਾਰਬਿੰਦ, ਰਸਨਾ ਜਪੈ ਗੋਪਾਲ।
ਰਸਨਾ ਪ੍ਰਭੂ ਦਾ ਨਾਮ ਜਪੇ ਤੇ ਹਿਰਦੇ ਦੇ ਵਿੱਚ ਗੋਪਾਲ ਦਾ ਨਾਮ ਵਸੇ, ਰਸਨਾ ਨਾਲ ਜਪਿਆ ਹੋਇਆ ਹਿਰਦੇ ਦੇ ਵਿੱਚ ਵਸੇ। ਪ੍ਰਥਮ ਜਪਣਾ ਜ਼ਬਾਨ ਨਾਲ ਪੈਣਾ ਹੈ ਔਰ ਜਪਣ ਦਾ ਬਹੁਤ ਸੋਹਣਾ ਢੰਗ ਦੱਸ ਦਿੱਤਾ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ। ਮੈਂ ਦੁਹਰਾ ਦੇਵਾਂ ਚੂੰਕਿ ਗੱਲ ਜ਼ਬਾਨ ਦੀ ਆਈ ਹੈ ਔਰ ਸਾਹਿਬ ਬਾਰ-ਬਾਰ ਕਹਿੰਦੇ ਨੇ ਜਪਣਾ ਰਸਨਾ ਨਾਲ, ਰਸਨਾ ਨਾਮ ਜਪੋ ਤਬ ਮਥੀਏ ਇਨ ਬਿਦ ਅੰਮ੍ਰਿਤ ਪਾਓ। ਕਬੀਰ ਮੇਰੀ ਸਿਮਰਨੀ ਰਸਨਾ ਉਪਰ ਰਾਮ। ਮੇਰੀ ਮਾਲਾ ਕੀ ਹੈ? ਜ਼ਬਾਨ, ਬਸ ਚੱਲ ਰਹੀ ਹੈ ਮਾਲਾ, ਫਿਰ ਰਹੀ ਹੈ। ਕਬੀਰ ਕਹਿੰਦੇ ਨੇ ਇਹ ਜ਼ਬਾਨ ਮੇਰੀ ਮਾਲਾ ਹੈ। ਇਹ ਠੀਕ ਹੈ ਕਿ ਪਹਿਲੀ ਅਵਸਥਾ ਦੇ ਵਿੱਚ ਕਬੀਰ ਨੇ ਵੀ ਮਾਲਾ ਪਕੜੀ ਸੀ, ਭੂਖੇ ਭਗਤ ਨਾ ਕੀਜੇ ਇਹ ਮਾਲਾ ਆਪਣੀ ਲੀਜੇ। ਲੋੜ ਪੈਂਦੀ ਹੈ ਸ਼ੁਰੂ ਸ਼ੁਰੂ ਦੇ ਵਿੱਚ ਸਿੱਖ ਜਗਤ ਦੇ ਵਿੱਚ ਖਾਸ ਕਰਕੇ ਮੂਲ ਮੰਤਰ, ਪ੍ਰਾਚੀਨ ਅਭਿਆਸੀ ਤੇ ਹੁਣ ਦੇ ਅਭਿਆਸੀ ਮੂਲ ਮੰਤਰ ਨੂੰ ਮਾਲਾ ਨਾਲ ਜਪਦੇ ਨੇ। ਇਸ ਦੇ ਵਿੱਚ ਮਨ ਨੂੰ ਟਿਕਾਣ ਨੂੰ ਸਹਾਇਤਾ ਮਿਲਦੀ ਹੈ। ਲੇਕਿਨ ਗੁਰੂ ਮੰਤਰ ਇਹ ਤੇ ਰਸਨਾ ਨਾਲ ਹੀ ਜਪਣਾ, ਆਵਾਜ਼ ਕਰਕੇ, ਧੁਨੀ ਕਰਕੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਸ ਤਰ੍ਹਾਂ ਜ਼ਬਾਨ ਗਾਇਨ ਕਰੇ, ਕੰਨ ਸੁਣਨ ਔਰ ਮਨ ਦੇ ਵਿੱਚ ਭਰੋਸਾ ਹੋਵੇ। ਸੁਣੀਏ ਮੰਨੀਏ ਮਨ ਕੀਤਾ ਭਾਉ।
ਇਸ ਤਰ੍ਹਾਂ ਅਗਰ ਕੋਈ ਕਰੇ ਤਾਂ ਸਾਹਿਬ ਕਹਿੰਦੇ ਨੇ ਉਹ ਆਖਿਰ ਸਫਲ ਹੋ ਜਾਏਗਾ, ਸਾਰੇ ਦੁੱਖ ਉਸ ਦੇ ਨਾਸ ਹੋ ਜਾਣਗੇ, ਸਾਰੇ ਪਾਪ ਉਸ ਦੇ ਨਾਸ ਹੋ ਜਾਣਗੇ। ਸਾਹਿਬ ਕਹਿੰਦੇ ਨੇ ਰਸਨਾ ਨਾਲ ਗੋਪਾਲ ਦਾ ਨਾਮ ਜਪੇ ਤੇ ਹਿਰਦੇ ਦੇ ਵਿੱਚ ਉਸ ਜਪੇ ਹੋਏ ਨੂੰ ਵਸਾਉਣਾ ਚਾਹੀਦਾ ਹੈ। ਭਾਵ ਮੂੰਹ ਦੇ ਵਿੱਚ ਜਿਹੜੀ ਭੋਜਨ ਦੀ ਬੁਰਕੀ ਪਾਈ ਹੈ, ਅਗਰ ਥੱਲੇ ਨਾ ਕੀਤੀ ਭੁੱਖ ਨਹੀਂ ਮਿਟੇਗੀ। ਪਾਣੀ ਦਾ ਘੁੱਟ ਮੂੰਹ ਦੇ ਚ ਥੱਲੇ ਨਾ ਕੀਤਾ ਪਿਆਸ ਨਹੀਂ ਮਿਟੇਗੀ। ਗੁਰੂ ਦਾ ਸ਼ਬਦ ਸਿਰਫ ਰਸਨਾ ਤੇ ਹੈ, ਗੁਰਮੰਤਰ ਰਸਨਾ ਤੇ ਹੈ, ਇਹਨੂੰ ਸੁਣਿਆ ਨਹੀਂ ਜਾ ਰਿਹਾ ਤਾਂ ਹਿਰਦੇ 'ਚ ਨਹੀਂ ਵਸੇਗਾ। ਸੁਣ ਕੇ ਹੀ ਤੇ ਹਿਰਦੇ 'ਚ ਵਸਣਾ ਹੈ, ਸੁਣਿਆ ਹੀ ਨਹੀਂ ਜਾ ਰਿਹਾ ਤਾਂ ਇਹ ਇੰਜ ਹੈ ਜਿਵੇਂ ਭੋਜਨ ਦੀ ਬੁਰਕੀ ਬਸ ਮੂੰਹ 'ਚ ਹੀ ਰੱਖ ਦਿੱਤੀ ਗਈ ਹੈ, ਥੱਲੇ ਨਹੀਂ ਕੀਤੀ ਜਾ ਰਹੀ। ਤੇ ਥੱਲੇ ਹੀ ਨਹੀਂ ਕੀਤੀ ਤੇ ਭੁੱਖ ਕਿਸ ਤਰ੍ਹਾਂ ਮਿਟੇਗੀ ਔਰ ਸਰੀਰ ਨੂੰ ਤਾਕਤ ਕਿੱਥੋਂ ਮਿਲੇਗੀ? ਜ਼ਬਾਨ ਤੇਰੀ ਵਾਹਿਗੁਰੂ ਵਾਹਿਗੁਰੂ ਜਪ ਰਹੀ ਹੈ, ਤੂੰ ਸੁਣਦਾ ਨਹੀਂ ਪਿਆ। ਅਗਰ ਕੋਈ ਸੁਣੇ ਤਾਂ ਇੱਕ ਛਿਨ ਦੇ ਚ ਵੀ ਗੱਲ ਬਣ ਸਕਦੀ ਹੈ। ਇੱਕ ਚਿੱਤ ਜੈ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਜ਼ਬਾਨ ਜਪੇ ਔਰ ਕੰਨ ਸੁਣਨ। ਸਾਹਿਬ ਕਹਿੰਦੇ ਨੇ ਹਿਰਦੇ ਵਿੱਚ ਪ੍ਰਭੂ ਦਾ ਨਾਮ ਵਸੇ ਤੇ ਰਸਨਾ ਗੋਪਾਲ ਦਾ ਜੋ ਸ੍ਰਿਸ਼ਟੀ ਦਾ ਪਾਲਨਹਾਰ ਹੈ ਇਹਨੂੰ ਜੋ ਹੈ ਜਪੇ। ਹਾਂਜੀ,
ਨਾਨਕ ਸੋ ਪ੍ਰਭ ਸਿਮਰਿਐ ਇਸ ਦੇਹੀ ਕੋ ਪਾਲ।
ਪਰਮਾਤਮਾ ਦਾ ਇਸ ਤਰੀਕੇ ਦੇ ਨਾਲ ਸਿਮਰਨ ਕਰਨ ਲਈ ਇਸ ਦੇਹੀ ਦੀ ਦੇਖ ਰੇਖ ਕਰਨੀ ਚਾਹੀਦੀ ਹੈ, ਸੰਭਾਲ ਕਰਨੀ ਚਾਹੀਦੀ ਹੈ। ਇਹ ਦੇਹੀ ਮਿਲੀ ਹੈ ਪਰਮਾਤਮਾ ਨੂੰ ਮਿਲਣ ਲਈ, ਇਹ ਦੇਹੀ ਮਿਲੀ ਹੈ ਭਵ ਸਾਗਰ ਤੋਂ ਪਾਰ ਹੋਣ ਲਈ, ਇੱਕ ਬੇੜੀ ਦੀ ਤਰ੍ਹਾਂ ਸਾਨੂੰ ਮਿਲੀ ਹੈ। ਦਰਅਸਲ ਇਹ ਦੇਹੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਕਥਨ ਅਨੁਸਾਰ ਇੱਕ ਪੌੜੀ ਹੈ। ਵਾਸਤਵਿਕ ਇਹ ਜੀਵਨ ਕੀ ਹੈ, ਦੇਹੀ ਕੀ ਹੈ? ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਇਸ ਇੱਕ ਸਵਾਲ ਦੇ ਅਨੇਕਾਂ ਜਵਾਬ ਨੇ, ਮੈਂ ਤੁਹਾਡੇ ਸਾਹਮਣੇ ਰੱਖਾਂ। ਇਹ ਇੱਕ ਪੌੜੀ ਹੈ। ਪੌੜੀ ਦਾ ਇੱਕ ਸਿਰਾ ਜ਼ਮੀਨ ਤੇ ਆਉਂਦਾ ਹੈ, ਦੂਸਰਾ ਛੱਤ ਤੇ ਆਉਂਦਾ ਹੈ। ਜੋ ਜ਼ਮੀਨ ਤੇ ਖੜਾ ਹੈ ਛੱਤ ਤੱਕ ਪਹੁੰਚ ਸਕੇ ਤਾਂ ਪੌੜੀ। ਇਹ ਜੋ ਦੇਹੀ ਹੈ ਇਹ ਕੁਝ ਸੰਸਾਰ ਦਾ ਹਿੱਸਾ ਹੈ, ਕੁਝ ਨਿਰੰਕਾਰ ਦਾ ਹੈ, ਕੁਝ ਖਾਕ ਹੈ ਤੇ ਕੁਝ ਨੂਰ ਹੈ। ਜੈਸੇ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਖਾਕ ਨੂਰ ਕਰਦਨ ਆਲਮ ਦੁਨੀਆ ਹੈ। ਸਾਰੀ ਦੁਨੀਆ ਦੇ ਆਲਮ ਖਾਕ ਤੇ ਨੂਰ ਦਾ ਜੋੜ ਨੇ।
ਇਹ ਦੇਹੀ ਕੁਛ ਖਾਕ ਹੈ, ਕੁਛ ਨੂਰ ਹੈ, ਪੌੜੀ ਹੈ। ਇਸ ਦਾ ਇੱਕ ਸਿਰਾ ਖਾਕ ਤੋਂ ਸ਼ੁਰੂ ਹੁੰਦਾ ਹੈ, ਦੂਸਰਾ ਸਮਾਪਤ ਹੁੰਦਾ ਹੈ ਨੂਰ ਤੇ। ਇਹ ਜੀਵ ਆਤਮਾ ਇਸ ਪੌੜੀ ਤੇ ਚੜ੍ਹ ਕੇ ਪਰਮ ਨੂਰ ਤੱਕ ਪਹੁੰਚ ਸਕੇ, ਪਰਮਾਤਮਾ ਤੱਕ ਪਹੁੰਚ ਸਕੇ, ਇੱਕ ਪੌੜੀ ਹੈ। ਤੇ ਮਹਾਰਾਜ ਕਹਿੰਦੇ ਨੇ ਅਗਰ ਕੋਈ ਨਾ ਚੜ੍ਹਿਆ ਤਾਂ ਇਸ ਪੌੜੀ ਤੇ ਜੋ ਨਰ ਝੂਕੇ ਸੋ ਆਏ ਜਾਏ ਦੁੱਖ ਪਾਏਗਾ। ਇਹ ਜੀਵਨ ਇੱਕ ਅਵਸਰ ਮਿਲਿਆ ਹੈ ਪਰਮ ਜੀਵਨ ਦੀ ਪ੍ਰਾਪਤੀ ਲਈ। ਇਹੀ ਤੇਰੀ ਅਵਸਰ, ਇਹੀ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਇਹ ਜੀਵਨ ਇੱਕ ਮਾਰਗ ਦੀ ਤਰ੍ਹਾਂ ਹੈ। ਬਚਪਨਾ, ਜਵਾਨੀ, ਬੁਢੇਪਾ ਪੜਾਅ ਨੇ, ਇੱਥੋਂ ਲੰਘ ਕੇ ਤੂੰ ਅਕਾਲ ਤੱਕ ਪਹੁੰਚ। ਕਾਲ ਆਵੇ ਇਸ ਤੋਂ ਪਹਿਲੇ ਅਕਾਲ ਤੱਕ ਪਹੁੰਚ। ਇਹ ਤੇ ਮਾਰਗ ਹੈ, ਇਹ ਤੇ ਜੋ ਹੈ ਰਸਤਾ ਹੈ। ਤੋ ਅੱਜ ਦੇ ਇਸ ਪਰਮ ਪਵਿੱਤਰ ਵਾਕ ਦੇ ਸਾਹਿਬ ਦੱਸਦੇ ਪਏ ਨੇ, ਉਸ ਦਾ ਸਿਮਰਨ ਕਰ ਸਕੇ, ਰਸ ਮਾਣ ਸਕੇ, ਪਰਮ ਆਨੰਦ ਮਾਣ ਸਕੇ, ਇਸ ਦੇਹੀ ਦੀ ਪਾਲਣਾ ਕਰ, ਇਸ ਦੀ ਦੇਖ ਰੇਖ ਕਰ, ਤਾਂ ਕਿ ਸਿਮਰਨ ਕਰਦੀ ਰਹਿ, ਨਾਮ ਜਪਦੀ ਰਹਿ। ਹਾਂਜੀ,
ਪੌੜੀ। ਆਪੇ ਅਠਸਠ ਤੀਰਥ ਕਰਤਾ, ਆਪ ਕਰੇ ਇਸ਼ਨਾਨ।
ਜਪਦਿਆਂ ਜਪਦਿਆਂ ਫਿਰ ਇੱਕ ਦਿਨ ਸਮਾਨ ਦ੍ਰਿਸ਼ਟੀ ਹੋ ਜਾਂਦੀ, ਸਭ ਦੇ ਵਿੱਚ ਇੱਕ ਦਿਖਾਈ ਦੇਣ ਲੱਗ ਪੈਂਦਾ ਹੈ। ਤੋ ਜਿਸ ਦਿਨ ਸਭ ਦੇ ਵਿੱਚ ਇੱਕ ਦਿਖਾਈ ਦੇਣ ਲੱਗਦਾ ਹੈ, ਉਸ ਦਿਨ ਆਪਣੇ ਵਿੱਚ ਵੀ ਹੋਈ, ਆਪਣਾ ਆਪ ਮਿਟ ਜਾਂਦਾ ਹੈ। ਇਸ ਤਰ੍ਹਾਂ ਦੇ ਪੁਰਸ਼ ਅਗਰ ਕਹਿ ਦੇਣ ਮੇਰੇ ਤੇ ਪ੍ਰਭੂ ਵਿੱਚ ਹੁਣ ਕੋਈ ਫਰਕ ਨਹੀਂ, ਮੈਂ ਨਹੀਂ ਰਿਹਾ। ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋਇ ਨ ਸਕੇ ਪਛਾਨੀ। ਹੁਣ ਕਬੀਰ ਤੇ ਰਾਮ ਇੱਕ ਹੋ ਗਏ ਨੇ। ਨਾਮੇ ਨਾਰਾਇਣ ਨਹੀਂ ਭੇਦ। ਕਈ ਦਫਾ ਇਹ ਮੁਗਾਲਤਾ ਖੜਾ ਹੋ ਜਾਂਦਾ ਹੈ ਕਿ ਭਣ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪਰਤੱਛ ਹਰ। ਕੁਝ ਦੁਬਿਧਾ ਖੜੀ ਕਰਦੇ ਨੇ। ਇਸ ਤਰ੍ਹਾਂ ਦੇ ਵਾਕ ਇਹ ਦਰਜ ਕਰਾਏ ਗਏ ਨੇ। ਦਰਅਸਲ ਜਿੱਥੇ ਆਪਣਾ ਮੈਂ ਮਿਟ ਜਾਂਦਾ, ਉੱਥੇ ਬ੍ਰਹਮ ਤੋਂ ਬਿਨਾਂ ਹੋਰ ਕੁਝ ਨਹੀਂ, ਪ੍ਰਤੱਖ ਹਰੀ ਤੋਂ ਬਿਨਾਂ ਹੋਰ ਕੁਝ ਨਹੀਂ। ਇਸੇ ਹੀ ਤਲ ਤੇ ਸ੍ਰੀ ਕ੍ਰਿਸ਼ਨ ਨੇ ਕਹਿ ਦਿੱਤਾ ਸੀ ਅਹੰ ਬ੍ਰਹਮਸਮੀ। ਇਸ ਤਲ ਤੇ ਕੋਈ ਪਹੁੰਚਾ ਨਹੀਂ ਤੇ ਆਖੇ ਅਹੰ ਬ੍ਰਹਮਸਮੀ ਤਾਂ ਹੰਕਾਰੀ ਹੈ। ਤੇ ਇਸ ਤਲ ਤੇ ਕੋਈ ਪਹੁੰਚ ਗਿਆ ਤਾਂ ਬ੍ਰਹਮ ਤੋਂ ਬਿਨਾਂ ਹੋਰ ਕੁਝ ਹੈ ਹੀ ਨਹੀਂ। ਫਿਰ ਉਹ ਕਹਿ ਸਕਦਾ ਹੈ ਕਿ ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਨੀ। ਬੂੰਦ ਸਾਗਰ ਦੇ ਚ ਮਿਲ ਗਈ ਤੇ ਉਹ ਹੁਣ ਬੂੰਦ ਆਖੇ ਮੈਂ ਤੇ ਸਾਗਰ ਹੀ ਹਾਂ, ਮੈਂ ਤੇ ਸਾਗਰ ਹਾਂ, ਹਰਜ ਨਹੀਂ ਹੈ।
ਉੱਥੇ ਕੁਝ ਹੋਰ ਹੈ ਹੀ ਨਹੀਂ ਸਾਗਰ ਤੋਂ ਬਿਨਾਂ। ਜਿਸ ਦਿਨ ਇਹ ਬੂੰਦ ਉਸ ਪਰਿਪੂਰਨ ਪਰਮਾਤਮਾ 'ਚ ਲੀਨ ਆਉਂਦੀ ਹੈ, ਫਿਰ ਪਰਮਾਤਮਾ ਤੋਂ ਬਿਨਾਂ ਹੋਰ ਕੁਝ ਹੁੰਦਾ ਨਹੀਂ। ਇਸ ਤਰ੍ਹਾਂ ਦੀ ਉੱਚ ਅਵਸਥਾ ਨੂੰ ਜਿਨ੍ਹਾਂ ਨੇ ਪ੍ਰਾਪਤ ਕੀਤਾ ਤੇ ਉਹਨਾਂ ਦੇ ਬੋਲਾਂ ਨੇ ਜਦ ਆਮ ਹੰਕਾਰੀਆਂ ਨੇ ਨਕਲ ਕੀਤੀ, ਬਸ ਇਸ ਤੋਂ ਪਖੰਡ ਸ਼ੁਰੂ ਹੋ ਜਾਂਦਾ ਹੈ। ਔਰ ਅਕਸਰ ਤੇ ਬਹੁਤਾ ਦਾਅਵਾ ਕਰਨ ਵਾਲੇ ਕਿਸੇ ਹੱਦ ਤੱਕ ਹੰਕਾਰੀ ਆਉਂਦੇ ਨੇ। ਇਹ ਪਹੁੰਚੀਆਂ ਹੋਈਆਂ ਆਤਮਾਵਾਂ ਜੋ ਹੈ ਨਹੀਂ ਹੁੰਦੀਆਂ। ਜਪ ਜਪ ਕੇ ਜਿਨ੍ਹਾਂ ਦੀ ਇਹ ਸਮਾਨ ਦ੍ਰਿਸ਼ਟੀ ਬਣ ਜਾਂਦੀ ਹੈ, ਉਹ ਕਹਿੰਦੇ ਨੇ ਉਹ ਆਪ ਹੀ ਅਠਾਹਠ ਤੀਰਥ ਹੈ, ਆਪ ਹੀ ਇਸ਼ਨਾਨ ਕਰਦਾ ਪਿਆ ਹੈ, ਆਪ ਹੀ ਪਾਵਨ ਹੋ ਰਿਹਾ। ਆਪੇ ਰਸੀਆ ਆਪ ਰਸ ਆਪੇ ਰਾਵਣਹਾਰ। ਭਾਈ ਗੁਰਦਾਸ ਜੀ ਕਹਿੰਦੇ ਨੇ, ਆਪੇ ਭੁੱਖਾ ਹੋਏ ਕੇ ਜਾਵੇ ਆਪ ਰਸੋਈ, ਰਸਕਸ ਆਪ ਬਣਾਏਂਦਾ ਰਸ ਵਿੱਚ ਰਸ ਗੋਈ। ਭਾਈ ਸਾਹਿਬ ਭਾਈ ਗੁਰਦਾਸ ਜੀ ਆਪ ਕਹਿੰਦੇ ਨੇ, ਹੇ ਪਰਿਪੂਰਨ ਪਰਮਾਤਮਾ, ਭੁੱਖ ਤੂੰ ਆਪ ਹੈ, ਤੇ ਸਿਰਫ ਭੁੱਖ ਕਿਉਂ, ਭੋਜਨ ਵੀ ਤੂੰ ਆਪ ਹੈ, ਭੋਜਨ ਦਾ ਰਸ ਵੀ ਤੂੰ ਆਪ ਹੈ। ਇਤਨੀ ਸਮਾਨ ਦ੍ਰਿਸ਼ਟੀ, ਭੁੱਖ ਵੀ ਤੂੰ ਹੈ, ਭੋਜਨ ਵੀ ਤੂੰ ਹੈ, ਸਵਾਦ ਵੀ ਤੂੰ ਹੈ, ਰਸ ਵੀ ਤੂੰ ਹੈ, ਰਸੀਆ ਵੀ ਤੂੰ ਹੈ, ਰਸ ਨੂੰ ਮਾਣਨ ਵਾਲਾ ਵੀ ਤੂੰ ਹੈ। ਆਪੇ ਰਸੀਆ ਆਪ ਰਸ ਆਪੇ ਰਾਵਣਹਾਰ। ਇਸ ਤਰ੍ਹਾਂ ਦੀ ਇੱਕ ਦ੍ਰਿਸ਼ਟੀ ਬਣ ਜਾਂਦੀ ਹੈ ਕਿ ਉਸ ਤੋਂ ਬਿਨਾਂ ਹੋਰ ਕੁਝ ਵੀ ਨਹੀਂ। ਐਸੀ ਇੱਕ ਕਥਾ ਲਿਖੀ ਹੈ ਪੰਚਦਸੀ ਦੇ ਵਿੱਚ, ਜੋ ਧਾਰਮਿਕ ਕਹਾਣੀਆਂ ਦਾ ਇੱਕ ਗ੍ਰੰਥ ਹੈ। ਇੱਕ ਸੂਫੀ ਫਕੀਰ ਆਪਣੇ ਮਿੱਤਰ ਨੂੰ ਮਿਲਣ ਵਾਸਤੇ ਗਿਆ ਔਰ ਮਿੱਤਰ ਉਹ ਧਾਰਮਿਕ ਦੁਨੀਆ 'ਚ ਬਹੁਤ ਅੱਗੇ ਸੀ, ਉਸਨੇ ਬੁਲੰਦੀਆਂ ਨੂੰ ਛੂਹ ਲਿਆ ਸੀ। ਕਹਿੰਦੇ ਨੇ ਜਿਉਂ ਮਿੱਤਰ ਕੋਲ ਪਹੁੰਚੇ, ਫਕੀਰ ਦੇ ਡੇਰੇ ਪਹੁੰਚਿਆ, ਉਸਨੇ ਦੁਆਰ ਤੇ ਦਸਤਕ ਦਿੱਤੀ। ਅੰਦਰੋਂ ਇਹ ਬ੍ਰਹਮਨਿਸ਼ਠ, ਇਹ ਮਹਾਂਪੁਰਸ਼ ਬੋਲਿਆ, ਕੌਣ ਹੈ? ਤੋ ਬਾਹਰੋਂ ਉਸਨੇ ਆਵਾਜ਼ ਦਿੱਤੀ, ਮੈਂ ਮੈਂ ਹਾਂ। ਬੂਹਾ ਨਹੀਂ ਖੋਲਿਆ ਉਸਨੇ। ਮੈਂ ਹਾਂ। ਕਾਫੀ ਦੇਰ ਤੱਕ ਬੂਹਾ ਨਹੀਂ ਖੋਲਿਆ, ਵਾਪਸ ਚਲਾ ਆਇਆ। ਕੁਝ ਦਿਨਾਂ ਤੋਂ ਬਾਅਦ ਫਿਰ ਇਹ ਆਇਆ ਤੇ ਦੁਆਰ ਤੇ ਦਸਤਕ ਦਿੱਤੀ। ਇਹ ਕਹਾਣੀ ਇੰਜ ਲਿਖੀ ਹੈ, ਕੌਣ ਹੈ? ਮੈਂ ਹਾਂ। ਬੂਹਾ ਨਹੀਂ ਖੋਲਿਆ ਉਸਨੇ, ਦੁਆਰ ਬੰਦ ਹੀ ਰਹੇ।
ਕਹਿੰਦੇ ਨੇ ਮੁੱਦਤ ਪਾ ਕੇ ਫਿਰ ਆਇਆ, ਪਰ ਅੱਜ ਆਇਆ ਕਿਸੇ ਮਸਤੀ 'ਚ ਰੰਗਿਆ ਹੋਇਆ। ਅੱਜ ਕੋਈ ਅਵਸਥਾ ਇਸ ਦੀ ਹੋਰ ਸੀ। ਦੁਆਰ ਤੇ ਦਸਤਕ ਦਿੱਤੀ ਹੈ। ਕੌਣ ਹੈ? ਤੂੰ ਹੀ ਹੈ, ਤੂੰ ਹੀ ਹੈ। ਕਹਿੰਦੇ ਨੇ ਉਸ ਮਿੱਤਰ ਨੇ ਇੱਕਦਮ ਦਰਵਾਜ਼ਾ ਖੋਲ੍ਹਿਆ, ਉਹਦੇ ਕਦਮਾਂ ਤੇ ਸਿਰ ਰੱਖ ਦਿੱਤਾ। ਹੈਂ, ਬਹੁਤ ਛੇਤੀ ਤੇਰੀ ਮੈਂ ਮਿਟ ਗਈ, ਖਤਮ ਹੋ ਗਿਆ, ਹੁਣ ਤੂੰ ਹੀ ਹੈ। ਤੂੰ ਤੂੰ ਕਰਤਾ ਤੂੰ ਭਇਆ, ਮੁਝ ਮੇ ਰਹਾ ਨ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਹੁਣ ਇੱਕ ਏਕੋ ਬ੍ਰਹਮ ਦੁਤੀਆ ਨਾਸਤੀ। ਤੋ ਸਾਹਿਬ ਇੱਥੇ ਫਰਮਾਨ ਪਏ ਕਰਦੇ ਨੇ, ਐਸੀ ਸਮਾਨ ਦ੍ਰਿਸ਼ਟੀ ਹੋ ਜਾਂਦੀ ਹੈ, ਉਹ ਆਪ ਹੀ ਤੀਰਥ ਹੈ, ਆਪ ਹੀ ਇਸ਼ਨਾਨ ਕਰਨ ਵਾਲਾ ਹੈ, ਆਪ ਹੀ ਪਾਵਨ ਹੋ ਰਿਹਾ। ਹਾਂਜੀ,
ਆਪੇ ਸੰਜਮ ਵਰਤੈ ਸੁਆਮੀ, ਆਪ ਜਪਾਏ ਨਾਮ।
ਉਹ ਆਪ ਹੀ ਨਾਮ ਜਪਾ ਰਿਹਾ ਹੈ, ਆਪ ਹੀ ਸੰਜਮੀ ਬਣਿਆ ਹੋਇਆ ਹੈ, ਆਪ ਹੀ ਸ਼ੀਲ ਜੋ ਹੈ ਰੱਖ ਰਿਹਾ ਹੈ, ਔਰ ਆਪ ਹੀ ਜਗਤ ਦਾ ਸੁਆਮੀ ਮਾਲਕ ਬਣਿਆ ਹੋਇਆ।